ਸਿੱਖ ਪੰਥ ਇੱਕ ਵਾਰ ਫੇਰ ਦੁਬਿਧਾ ਦੇ ਵਿੱਚ। ਕੀ ਗਿਆਨੀ ਕੁਲਦੀਪ ਸਿੰਘ ਗੱੜਗੱਜ ਨੂੰ ਸਿੱਖ ਪੰਥ ਨੇ ਮਾਨਤਾ ਦੇ ਦਿੱਤੀ ਹੈ? ਗਿਆਨੀ ਕੁਲਦੀਪ ਸਿੰਘ ਗੱੜਗੱਜ ਦੀ ਬਤੌਰ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਵਜੋਂ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਦੁਬਾਰਾ ਦਸਤਾਰਬੰਦੀ ਕੀ ਸਿੱਖ ਪੰਥ 'ਚ ਏਕਤਾ ਲਿਆ ਸਕਦੀ ਹੈ? ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਵਾਕਈ ਸਿੱਖ ਪੰਥ ਇਸ ਗਿਆਨੀ ਕੁਲਦੀਪ ਸਿੰਘ ਗੱੜਗੱਜ ਨੂੰ ਮਾਨਤਾ ਦੇ ਚੁੱਕਿਆ ਹੈ ਜਾਂ ਦੇ ਦੇਵੇਗਾ, ਜਾਂ ਸਿਰਫ ਜਿਹੜਾ ਆਉਂਦੇ ਦਿਨਾਂ ਦੇ ਵਿੱਚ ਨਵੇਂ ਤੌਰ ਦੇ ਉੱਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਖਾਸ ਕਰਕੇ ਅਕਾਲੀ ਬੁੱਢਾ ਦਲ ਹੋ ਗਿਆ ਜਾਂ ਬਾਕੀ ਨੇ, ਉਹਨਾਂ ਦੇ ਬਾਰੇ ਕੀ ਪਰਿਭਾਸ਼ਾ ਬਣੂਗੀ, ਕੀ ਮਾਹੌਲ ਬਣੂਗਾ, ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਨੂੰ ਤਲਾਸ਼ਣ ਦੀ ਕੋਸ਼ਿਸ਼ ਕੀਤੀ ਹੈ ਮੈਂ ਸੀਨੀਅਰ ਅਕਾਲੀ ਆਗੂ ਤੇ ਸਿੱਖ ਚਿੰਤਕ ਕਰਨੈਲ ਸਿੰਘ ਪੀਰ ਮੁਹੰਮਦ ਦੇ ਨਾਲ ਗੱਲਬਾਤ ਕਰਕੇ। ਉਹ ਤੁਹਾਨੂੰ ਗੱਲਬਾਤ ਸੁਣਾਉਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਕੱਲ ਬੜੇ ਜਾਹੋ ਜਲਾਲ ਦੇ ਨਾਲ ਜਿਹੜੀ ਹੈ ਉਹ ਸਿੱਖ ਪੰਥ ਦੇ ਸਰਮੌਰ ਸੰਸਥਾਵਾਂ 'ਚ ਸ਼ਾਮਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਗਿਆਨੀ ਕੁਲਦੀਪ ਸਿੰਘ ਗੱੜਗੱਜ ਦੀ ਦਸਤਾਰਬੰਦੀ ਦੂਜੀ ਵਾਰ ਕਹਿ ਸਕਦੇ ਹਾਂ ਕਿ ਹੋਈ ਹੈ। ਪਹਿਲੀ ਵਾਰ ਰਾਤ ਦੇ ਹਨੇਰਿਆਂ ਦੇ ਵਿੱਚ ਗੈਰ ਨੈਤਿਕ ਤੌਰ ਦੇ ਉੱਤੇ ਦਸਤਾਰਬੰਦੀ ਹੋਈ ਸੀ, ਕਾਹਲੀ 'ਚ ਕੀਤੀ ਗਈ ਜਾਂ ਫਿਰ ਚੋਰ ਮੋਰੀ ਰਾਹੀਂ ਕੀਤੀ ਗਈ, ਉਹਨੂੰ ਪੰਥ ਨੇ ਪ੍ਰਵਾਨ ਨਹੀਂ ਸੀ ਕੀਤਾ। ਤੇ ਹੁਣ ਨਵੀਂ ਦਸਤਾਰਬੰਦੀ ਹੋਈ ਕੱਲ। ਅਕਾਲੀ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ, ਜਥੇਦਾਰ ਬਲਵੀਰ ਸਿੰਘ ਬੋਲਦਿਆਂ ਬਹੁਤ ਕੁਝ ਕਹਿ ਕੇ ਗਏ ਆ, ਬੜੀਆਂ ਚੁੱਭਵੀਆਂ ਤੇ ਸਿੱਧੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ। ਉਸ ਦੇ ਬਾਵਜੂਦ ਵੀ ਉਹਨਾਂ ਨੇ ਦਸਤਾਰ ਭੇਟ ਕੀਤੀ ਗਿਆਨੀ ਕੁਲਦੀਪ ਸਿੰਘ ਗੱੜਗੱਜ ਨੂੰ। ਪਰ ਇਸ ਤੇ ਸਵਾਲ ਉੱਠਦਾ ਹੈ ਕਿ ਕੀ ਵਾਕਈ ਸਮੁੱਚੇ ਪੰਥ ਨੇ ਮਾਨਤਾ ਦਿੱਤੀ? ਇਸ ਬਾਰੇ ਬੜੇ ਵਿਸਥਾਰ ਦੇ ਵਿੱਚ ਸੀਨੀਅਰ ਅਕਾਲੀ ਆਗੂ ਤੇ ਬਤੌਰ ਇੱਕ ਸਿੱਖ, ਬਤੌਰ ਇੱਕ ਸਿੱਖ ਚਿੰਤਕ ਕਰਨੈਲ ਸਿੰਘ ਪੀਰ ਮੁਹੰਮਦ, ਜੋ ਕਿ ਸਾਬਕਾ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਰਹੇ ਹੈ, ਉਹਨਾਂ ਨੇ ਬੜੇ ਵਿਸਥਾਰ ਦੇ ਵਿੱਚ ਦੱਸਿਆ ਕਿ ਕੀ ਵਾਕਈ ਸਿੱਖ ਪੰਥ ਮਾਨਤਾ ਦੇ ਰਿਹਾ ਹੈ ਜਾਂ ਇਸ ਦੇ ਵਿੱਚ ਹੋਰ ਵੀ ਜਿਹੜੀਆਂ ਗੱਲਾਂ ਬਾਕੀ ਨੇ। ਆਪਾਂ ਕਰਨੈਲ ਸਿੰਘ ਪੀਰ ਮੁਹੰਮਦ ਨੂੰ ਸੁਣਦੇ ਹਾਂ ਤੇ ਉਸ ਤੋਂ ਬਾਅਦ ਤੁਸੀਂ ਖੁਦ ਅੰਦਾਜ਼ਾ ਲਾਉਣਾ ਕਿ ਕੀ ਸਥਿਤੀ ਕਿਵੇਂ ਦੀ ਹੈ ਜਾਂ ਫਿਰ ਕਿਵੇਂ ਦੀ ਨਹੀਂ। ਪੀਰ ਮੁਹੰਮਦ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ ਇਸ ਸਾਰੇ ਸੀਕੁਐਂਸ ਨੂੰ? ਪਹਿਲਾਂ ਜਥੇਬੰਦੀਆਂ ਨੇ ਮਾਨਤਾ ਨਹੀਂ ਦਿੱਤੀ, ਹੁਣ ਜਥੇਬੰਦੀਆਂ ਨੇ ਅੱਜ ਦਸਤਾਰਬੰਦੀ ਵੀ ਕਰਤੀ। ਇਹ ਕੀ ਕੋਈ ਸਿਆਸੀ ਮੂਵ ਹੈ ਜਾਂ ਫਿਰ ਇਸ ਨੂੰ ਸਿਰਫ ਨਿਰੋਲ ਧਾਰਮਿਕ ਤਰੀਕੇ ਨਾਲ ਦੇਖਿਆ ਜਾਵੇ?
ਦੇਖੋ ਜੀ, ਕਰਨੈਲ ਸਿੰਘ ਪੀਰ ਮੁਹੰਮਦ ਹੈ ਜੀ ਇੱਕ ਸਿੱਖ ਆਪਣੀ ਵੇਦਨਾ ਜਿਹੜੀ ਉਹ ਬਿਆਨ ਕਰ ਰਿਹਾ ਹੈ। ਮੈਂ ਇੱਕ ਜਿਹੜਾ ਸਿੱਖ ਦੇ ਰੂਪ ਦੇ ਵਿੱਚ ਜੋ ਇੱਕ ਸਿੱਖ ਕੀ ਮਹਿਸੂਸ ਕਰਦਾ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਅੱਜ ਤੁਸੀਂ ਦੇਖੋ ਕਿ ਇੱਕ ਘੋਰ ਗਲਤੀ ਦੁਬਾਰਾ ਸੁਖਬੀਰ ਸਿੰਘ ਬਾਦਲ ਨੇ ਜਾਂ ਉਹਨਾਂ ਦੇ ਟੋਲੇ ਨੇ ਕੀਤੀ ਹੈ ਔਰ ਇਹ ਏਡੀ ਇਤਿਹਾਸਕ ਗਲਤੀ ਹੈ ਜਿਸ ਦਾ ਜ਼ਿਕਰ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਸੱਦੀਆਂ ਸੀ, ਉਹਨਾਂ ਦੇ ਮੁਖੀ ਜਿਹੜੇ ਬੁੱਢਾ ਦਲ ਦੇ ਬਾਬਾ ਬਲਵੀਰ ਸਿੰਘ, ਉਹਨਾਂ ਨੇ ਭਰੇ ਪੰਡਾਲ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਰ ਦਿੱਤੀ। ਇਹ ਤਾਂ ਕਹਿੰਦੇ ਆ ਕਿ ਦਸਤਾਰਬੰਦੀ ਸਮਾਗਮ ਹੈ, ਤਾਂ ਬਾਬਾ ਬਲਵੀਰ ਸਿੰਘ ਨੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਕਿਹਾ ਹੈ ਕਿ ਇਹ ਜਿਹੜਾ ਹੈ ਭੁੱਲ ਬਖਸ਼ਾਈ ਗਈ ਅੱਜ। ਗਿਆਨੀ ਕੁਲਦੀਪ ਸਿੰਘ ਗੱੜਗੱਜ ਨੇ ਜਿਹੜੀ ਉਸ ਦਿਨ ਰਾਤ ਦੇ ਹਨੇਰੇ ਦੇ ਵਿੱਚ ਦਸਤਾਰਬੰਦੀ ਕਰਾਈ ਸੀ, ਉਹਦੀ ਅੱਜ ਉਹਨਾਂ ਨੇ ਜਿਹੜੀ ਉਸ ਵੇਲੇ ਘੋਰ ਗਲਤੀ ਕੀਤੀ ਸੀ, ਉਹਦੀ ਅਵਗਿਆ ਕੀਤੀ ਸੀ, ਉਹਦੀ ਅੱਜ ਉਹਨਾਂ ਨੇ ਮਾਫੀ ਮੰਗੀ ਹੈ। ਔਰ ਉਹਨਾਂ ਨੇ ਨਾਲ ਇਹ ਵੀ ਕਹਿਤਾ ਕਿ ਆ ਜਾਓ ਨਿਹੰਗ ਸਿੰਘੋ, ਮੈਨੂੰ ਇਕੱਲੇ ਨੂੰ ਨਾ ਫਸਾ ਦਿਆ ਜੇ। ਸੋ ਇੱਥੋਂ ਸਪਸ਼ਟ ਹੁੰਦਾ ਹੈ ਕਿ ਪਹਿਲਾਂ ਜਥੇਦਾਰ ਹਟਾਏ, ਜਥੇਦਾਰ ਗਿਆਨੀ ਰਘਬੀਰ ਸਿੰਘ ਜੇ ਗਲਤ ਨੇ ਤਾਂ ਫਿਰ ਉਹ ਇਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਕਿਉਂ ਸੇਵਾਵਾਂ ਨਿਭਾ ਰਹੇ ਨੇ?
ਜੀ।
ਗਿਆਨੀ ਸੁਲਤਾਨ ਸਿੰਘ ਗ੍ਰੰਥੀ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਸੇਵਾਵਾਂ ਕਿਉਂ ਨਿਭਾ ਰਹੇ ਨੇ? ਜੇ ਉਹ ਤਖਤ ਕੇਸਗੜ੍ਹ ਸਾਹਿਬ ਦੇ ਤੁਸੀਂ ਜਥੇਦਾਰ ਹਟਾ ਤੇ ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਟਾ ਦਿੱਤਾ, ਤਾਂ ਫਿਰ ਤੁਸੀਂ ਇਹ ਦੱਸੋ ਕਿ ਉਹਨਾਂ ਨੂੰ ਜਿਹੜੀਆਂ ਦੂਜੀਆਂ ਸੇਵਾਵਾਂ ਦੇ ਉੱਤੇ ਉਹ ਸੇਵਾ ਦੇ ਰਹੇ ਨੇ ਤੇ ਉਹ ਜੇ ਗਲਤ ਸਨ ਤੇ ਫਿਰ ਉੱਥੇ ਸੇਵਾਵਾਂ ਕਿਵੇਂ ਨਿਭਾ ਰਹੇ ਨੇ? ਇਸ ਦਾ ਮਤਲਬ ਇਹ ਆ ਕਿ ਉਸ ਵਕਤ ਮਨਮਾਨੀ ਕੀਤੀ ਗਈ ਤੇ ਹੁਣ ਫਿਰ ਮਨਮਾਨੀ ਕੀਤੀ ਗਈ ਹੈ। ਇਹ ਮਨਮਾਨੀਆਂ ਦਾ ਜਿਹੜਾ ਦੌਰ ਚੱਲਦਾ ਆ ਰਿਹਾ ਹੈ 2015 ਤੋਂ ਲਗਾਤਾਰ, ਜਦੋਂ ਡੇਰਾ ਸੌਦਾ ਸਾਧ ਨੂੰ ਮਾਫੀ ਮੰਗਾਉਣ ਲਈ ਪੰਜ ਸਿੰਘ ਸਾਹਿਬਾਨ ਦੇ ਵਿੱਚੋਂ ਤਿੰਨ ਸਿੰਘ ਸਾਹਿਬਾਨ ਨੂੰ ਆਪਣੇ ਘਰ ਵਿੱਚ ਬੁਲਾਇਆ ਗਿਆ ਮੁੱਖ ਮੰਤਰੀ ਨੇ ਆਪਣੇ ਨਿਵਾਸ ਸਥਾਨ ਤੇ, ਤਾਂ ਇਹ ਉਦੋਂ ਤੋਂ ਇਹ ਗਲਤੀਆਂ ਦੇ ਵਿੱਚ ਸੁਧਾਰ ਕਰਨ ਦੀ ਬਜਾਏ ਗਲਤੀ ਉੱਪਰ ਗਲਤੀ ਕਰਦੇ ਆ ਰਹੇ ਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਮੰਦਭਾਗਾ ਫੈਸਲਾ ਹੈ, ਜਿਹਦਾ ਇੱਕ ਤਰਫਾ ਜਿਹੜਾ ਇਹ ਕੋਈ ਵੀ ਰਿਜ਼ਲਟ ਜਿਹੜਾ ਉਹ ਸਾਹਮਣੇ ਨਹੀਂ ਆ ਸਕਦਾ, ਕਿਉਂਕਿ ਇੱਕ ਤਰਫਾ ਕਾਰਵਾਈਆਂ ਜਿਹੜੀਆਂ ਹੁੰਦੀਆਂ ਨੇ ਉਹ ਹਮੇਸ਼ਾ ਕੌਮ ਲਈ, ਸਮਾਜ ਲਈ, ਪਰਿਵਾਰ ਲਈ ਹਾਨੀਕਾਰਕ ਹੀ ਹੁੰਦੀਆਂ ਨੇ।
ਜੀ ਪੀਰ ਮੁਹੰਮਦ ਸਾਹਿਬ, ਇੱਕ ਚੀਜ਼ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਕਈ ਇਕੱਤਰਤਾਵਾਂ ਹੋ ਚੁੱਕੀਆਂ ਨੇ ਪੰਜ ਸਿੰਘ ਸਾਹਿਬਾਨਾਂ ਦੀਆਂ, ਇਸ ਵਿਵਾਦ ਤੋਂ ਪਹਿਲਾਂ ਵੀ ਮਾਨਤਾ ਮਿਲੀ ਜਾਂ ਨਾ ਮਿਲੀ ਵਾਲੀ ਗੱਲ ਨੂੰ ਲਹਿਦਾ ਵੀ ਰੱਖਦੀ ਹੈ। ਫਿਰ ਉਹਨਾਂ ਇਕੱਤਰਤਾਵਾਂ 'ਚ ਲਏ ਗਏ ਫੈਸਲੇ ਕੀ ਹੁਣ ਉਹ ਤਰਕਸੰਗਤ ਰਹਿਣਗੇ ਜਾਂ ਫਿਰ ਉਹਨਾਂ ਤੇ ਵੀ ਕਿੰਤੂ ਉੱਠਣਾ ਚਾਹੀਦਾ?
ਬਿਲਕੁਲ, ਆਪਣੇ ਆਪ ਦੇ ਵਿੱਚ ਹੀ ਇਹ ਸਵਾਲ ਖੜਾ ਹੋ ਗਿਆ। ਤੁਸੀਂ ਦੇਖੋ ਕਿ ਕਿਸੇ ਕੋਰਟ ਦਾ, ਦੁਨਿਆਵੀ ਕੋਰਟ ਦਾ ਜੱਜ ਜੇ ਹੋਵੇ ਹੀ ਨਾ ਤੇ ਉਹਦੀ ਓਥ ਸੈਰਮਨੀ ਹੋਈ ਨਾ ਹੋਵੇ, ਤਾਂ ਉਹ ਅਦਾਲਤ ਦੇ ਵਿੱਚ ਕਿਵੇਂ ਬੈਠ ਕੇ ਫੈਸਲੇ ਕਰ ਸਕਦਾ?
ਜੀ
ਇਸੇ ਤਰੀਕਾ ਨਾਲ ਜਿਹੜੀ ਰੂਹਾਨੀ ਅਦਾਲਤ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਉਹਦੇ ਜਥੇਦਾਰ ਪੁਆਇੰਟ ਕਰਨ ਵੇਲੇ ਬੜੀ ਕਾਹਲੀ ਵਰਤੀ ਗਈ ਔਰ ਸਿਰਫ ਤੇ ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ ਜਿਹੜੇ ਜਥੇਦਾਰਾਂ ਨੇ 2 ਦਸੰਬਰ ਦਾ ਹੁਕਮਨਾਮਾ ਜਾਰੀ ਕੀਤਾ ਸੀ, ਉਹਨਾਂ ਨੂੰ ਦਰਕਨਾਰ ਕਰਕੇ ਆਪਣੀ ਮਨਮਰਜ਼ੀ ਦਾ ਜਥੇਦਾਰ ਲਗਾਇਆ ਗਿਆ, ਜਿਸ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ ਤੇ ਅੱਜ ਵੀ ਨਹੀਂ ਪ੍ਰਵਾਨ ਕੀਤਾ। ਅੱਜ ਵੀ ਤੁਸੀਂ ਦੇਖੋ ਦਮਦਮੀ ਟਕਸਾਲ ਨਜ਼ਰ ਨਹੀਂ ਆਈ, All India Sikh Students Federation ਦਾ ਕੋਈ ਵੀ ਗਰੁੱਪ ਉੱਥੇ ਸ਼ਾਮਲ ਨਹੀਂ ਹੋਇਆ ਔਰ ਬਹੁਤ ਸਾਰੀਆਂ ਜਿਹੜੀਆਂ ਸਿੱਖ ਸੰਪਰਦਾਵਾਂ ਨੇ ਔਰ ਬਹੁਤ ਸਾਰੇ ਜਿਹੜੇ ਪੰਥ ਦੇ ਜਿਹੜੀਆਂ ਸਰਮੌਰ ਸੰਸਥਾਵਾਂ ਨੇ, ਉਹ ਜਿਹੜੀਆਂ ਨੇ ਬਿਲਕੁਲ ਗੈਰ ਹਾਜ਼ਰ ਰਹੀਆਂ ਨੇ। ਔਰ ਜਿਨ੍ਹਾਂ ਨੇ ਸਰਬੱਤ ਖਾਲਸਾ ਬੁਲਾਇਆ ਸੀ, ਜਿਹੜੀਆਂ ਪੰਥਕ ਧਿਰਾਂ ਨੇ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਕੀਤਾ ਸੀ ਚੱਬੇ ਦੇ ਵਿੱਚ, ਉਹਨਾਂ ਦੇ ਵਿੱਚੋਂ ਕੋਈ ਵੀ ਧਿਰ ਉੱਥੇ ਮੌਕੇ ਦੇ ਉੱਤੇ ਸ਼ਾਮਲ ਨਹੀਂ ਹੋਈ। ਜਿਹੜੇ ਤਖਤਾਂ ਦੇ ਸਾਬਕਾ ਜਥੇਦਾਰ ਸਾਹਿਬਾਨ ਨੇ, ਉਹਨਾਂ ਦੇ ਵਿੱਚੋਂ ਕਿਸੇ ਨੇ ਸ਼ਮੂਲੀਅਤ ਨਹੀਂ ਕੀਤੀ, ਚਾਹੇ ਉਹ ਜਥੇਦਾਰ ਭਾਈ ਰਣਜੀਤ ਸਿੰਘ ਨੇ, ਚਾਹੇ ਜਥੇਦਾਰ ਭਾਈ ਜਸਬੀਰ ਸਿੰਘ ਰੋਡੇ ਨੇ, ਜਾਂ ਜਿੰਨੇ ਵੀ ਜਥੇਦਾਰ ਸਾਹਿਬਾਨ ਨੇ ਜਿਹੜੇ ਸਮੇਂ-ਸਮੇਂ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦੇ ਵਿੱਚੋਂ ਕੋਈ ਵੀ ਉੱਥੇ ਨਜ਼ਰ ਨਹੀਂ ਆਇਆ। ਇਹਦਾ ਮਤਲਬ ਹੈ ਕਿ ਕਿਵੇਂ ਕਿਹਾ ਜਾ ਸਕਦਾ ਕਿ ਸਰਬ ਪ੍ਰਵਾਨਿਤ ਜਥੇਦਾਰ ਨੇ? ਸੋ ਉਹਨਾਂ ਜਥੇਦਾਰਾਂ ਦੇ ਕੋਲੋਂ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਹੜੇ ਫੈਸਲੇ ਹੋਏ, ਉਹਨਾਂ ਫੈਸਲਿਆਂ ਨੂੰ ਕਦੇ ਵੀ ਅਕਾਲੀ ਦਲ ਬਾਦਲ ਨੇ ਮੰਨਿਆ ਨਹੀਂ। ਇੱਕ ਇੱਕ ਕਰਕੇ ਜਥੇਦਾਰਾਂ ਨੂੰ ਇਹਨਾਂ ਨੇ ਲਾਹਿਆ ਤੇ ਇੱਕ ਗਲਤੀ ਹੁਣ ਫਿਰ ਇਹਨਾਂ ਦੁਬਾਰਾ ਕਰ ਦਿੱਤੀ।
ਕਰਨੈਲ ਸਿੰਘ ਜੀ, ਇੱਕ ਇਹ ਵੀ ਸਵਾਲ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਆ ਰਹੀ ਹੈ ਸ਼ਹੀਦੀ, ਤੇ ਪੰਥ ਨੂੰ ਇਕੱਠੇ ਹੋ ਕੇ ਮਨਾਉਣੀ ਚਾਹੀਦੀ ਹੈ। ਕੀ ਲੱਗਦਾ ਨਹੀਂ ਕਿ ਹੁਣ ਉਹ ਸਮਾਂ ਹੈ ਕਿ ਸਿੰਘ ਸਾਹਿਬ ਨੂੰ ਜਾਂ ਤਾਂ ਮਾਨਤਾ ਦੇ ਦਿੱਤੀ ਜਾਵੇ ਜਾਂ ਨਵੇਂ ਸਿੰਘ ਸਾਹਿਬ ਨਿਯੁਕਤ ਕਰ ਦਿੱਤੇ ਜਾਣ? ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ ਨਾਲੋਂ ਕੀ ਉਹ ਰਾਹ ਜ਼ਿਆਦਾ ਸਹੀ ਨਹੀਂ ਕਿ ਪੰਥ ਏਕੇ ਦੇ ਵਿੱਚ ਆ ਕੇ ਸਾਰੇ ਸਮਾਗਮ?
ਦੇਖੋ ਜੀ, 1999 ਨੂੰ 300 ਸਾਲਾ ਸ਼ਤਾਬਦੀ ਸੀ ਖਾਲਸੇ ਦਾ ਸਿਰਜਣਾ ਦਿਵਸ ਦੀ। ਉਦੋਂ ਇਹਨਾਂ ਨੇ ਜਥੇਦਾਰ ਭਾਈ ਰਣਜੀਤ ਸਿੰਘ ਦੀ ਬਲੀ ਲਈ ਸੀ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਸੀ ਅਚਨਚੇਤ ਹੀ। ਔਰ ਫਿਰ ਜਦੋਂ ਜਦੋਂ ਵੀ ਸ਼ਤਾਬਦੀਆਂ ਆਈਆਂ ਨੇ, ਉਦੋਂ ਇਹ ਜਥੇਦਾਰਾਂ ਸਾਹਿਬਾਂ ਨੂੰ ਹਟਾ ਕੇ ਆਪਣੀ ਮਨਮਰਜ਼ੀ ਦੇ ਫੈਸਲੇ ਲੈਂਦੇ ਆ। ਔਰ ਹੁਣ ਵੀ ਇਹਨਾਂ ਨੇ ਬਾਂਹ ਮਰੋੜੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਕਿ 3 ਨਵੰਬਰ ਨੂੰ ਜਨਰਲ ਹਾਊਸ ਦੀ ਜਿਹੜਾ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ, ਉਸ ਤੋਂ ਪਹਿਲਾਂ ਉਹਨਾਂ ਨੂੰ ਇੱਕ ਟਾਰਗੇਟ ਦਿੱਤਾ ਗਿਆ ਕਿ ਜਾਂ ਤਾਂ ਤੁਸੀਂ ਸਾਡੇ ਫੈਸਲਿਆਂ ਨੂੰ ਲਾਗੂ ਕਰਾਓ ਤੇ ਨਹੀਂ ਤਾਂ ਫਿਰ ਤੁਹਾਡਾ ਜਿਹੜਾ ਸਾਡੇ ਨਾਲ ਕੋਈ ਸਬੰਧ ਨਹੀਂ। ਇਸੇ ਤਰ੍ਹਾਂ ਗਿਆਨੀ ਰਘਬੀਰ ਸਿੰਘ ਜਿਹੜੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ, ਜਿਹੜੇ ਕਦੇ ਵੀ ਉਹਨਾਂ ਨੇ ਮਾਨਤਾ ਨਹੀਂ ਸੀ ਦਿੱਤੀ, ਕਿਉਂਕਿ ਉਹਨਾਂ ਨੂੰ ਖੁਦ ਨੂੰ ਵੀ ਢਾਇਆ ਗਿਆ ਸੀ ਇੱਕ ਮਰਯਾਦਾ ਦੇ ਬਿਲਕੁਲ ਉਲਟ ਜਾ ਕੇ, ਤਾਂ ਅੱਜ ਉਹਨਾਂ ਨੂੰ ਵੀ ਮਜਬੂਰ ਕਰਕੇ ਉੱਥੇ ਬੁਲਾਇਆ ਗਿਆ। ਤੇ ਇਹ ਜਿਹੜੀਆਂ ਆਪਣੇ ਆਪ ਦੇ ਵਿੱਚ ਗੱਲਾਂ ਇਤਿਹਾਸ ਦੇ ਪੰਨਿਆਂ ਦੇ ਉੱਤੇ ਲਿਖੀਆਂ ਗਈਆਂ ਨੇ, ਇਹਦਾ ਜਵਾਬ ਕੌਮ ਨੇ ਮੰਗਦੀ ਰਹਿਣਾ ਤੇ ਲੇਕਿਨ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਇਸ ਤਰ੍ਹਾਂ ਦੇ ਫੈਸਲੇ ਜਿਹੜੇ ਆ, ਮਨਮਤੀ ਫੈਸਲੇ ਜਿਨ੍ਹਾਂ ਨੂੰ ਗੁਰਮਤ ਦੀ ਰੌਸ਼ਨੀ ਵਿੱਚ ਜਿਹੜੇ ਨਹੀਂ ਲਏ ਜਾਂਦੇ, ਉਹ ਆਪਣੇ ਆਪ ਦੇ ਵਿੱਚ ਹੀ ਤਰਕ ਸੰਗਤ ਹੋ ਜਾਂਦੇ ਆ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਨਮੋਸ਼ੀਜਨਕ ਪਹਿਲੂ ਹੈ ਕਿ ਤੁਸੀਂ ਗੱਲਾਂ ਕਰਦੇ ਹੋ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਦੀਆਂ, ਲੇਕਿਨ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਬਿਲਕੁਲ ਉਲਟ ਜਾ ਕੇ ਤੁਸੀਂ ਸਿੱਖ ਕੌਮ ਨੂੰ ਜਲੀਲ ਕਰ ਰਹੇ ਹੋ, ਗਲਤ ਫੈਸਲੇ ਲੈ ਰਹੇ ਹੋ, ਤੇ ਇਹਨਾਂ ਫੈਸਲਿਆਂ ਨੂੰ ਕਦੇ ਵੀ ਕੌਮ ਪ੍ਰਵਾਨ ਨਹੀਂ ਕਰੇਗੀ।
ਜੀ ਪੀਰਮੁਹੰਮਦ ਸਾਹਿਬ, ਇੱਕ ਸਵਾਲ ਜਿਹੜਾ ਅਕਾਲੀ ਦਲ ਬਾਦਲ ਧੜਾ ਲਗਾਤਾਰ ਉਠਾਉਂਦਾ ਕਿ ਇਹ ਜਥੇਦਾਰ ਚਾਹੇ ਗਿਆਨੀ ਹਰਪ੍ਰੀਤ ਸਿੰਘ ਸੀ, ਚਾਹੇ ਜਥੇਦਾਰ ਗਿਆਨੀ ਰਘਬੀਰ ਸਿੰਘ ਸੀ, ਗਿਆਨੀ ਸੁਲਤਾਨ ਸਿੰਘ ਸੀ, ਇਹ ਸਾਰੇ ਬੀਜੇਪੀ ਨਾਲ ਰਲੇ ਹੋਏ ਸੀ ਜਾਂ ਬੀਜੇਪੀ ਦੇ ਇਸ਼ਾਰੇ ਤੇ, ਏਜੰਸੀਆਂ ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਖੇਡਾਂ ਖੇਡ ਰਹੇ ਸੀ। ਫਿਰ ਹੁਣ ਜਦੋਂ ਸਥਿਤੀ ਇਹ ਆ ਚੁੱਕੀ ਹੈ ਕਿ ਗਿਆਨੀ ਰਘਬੀਰ ਸਿੰਘ ਵੀ ਉੱਥੇ ਖਲੋਤੇ ਆ, ਤਾਂ ਫਿਰ ਹੁਣ ਉਸ ਨੈਰੇਟਿਵ ਜਾਂ ਉਸ ਬਿਆਨੀਏ ਨੂੰ ਕਿਸ ਤਰ੍ਹਾਂ ਨਾਲ ਲਿਆ ਜਾ ਸਕਦਾ ਹੈ? ਤੁਹਾਡਾ ਇਹਦੇ ਬਾਰੇ ਕੀ ਸੋਚਣਾ?
ਦੇਖੋ ਜੀ, ਇਹ ਨਾ ਸਵੇ ਵਿਰੋਧੀ ਬਿਆਨਬਾਜ਼ੀ ਏ। ਉਹ ਕਦੇ ਤਾਂ ਇਹ ਕਹਿ ਦਿੰਦੇ ਆ ਗਿਆਨੀ ਰਘਬੀਰ ਸਿੰਘ ਨੇ ਫੈਸਲੇ ਜਿਹੜੇ ਆ ਉਹ ਏਜੰਸੀਆਂ ਦੇ ਇਸ਼ਾਰਿਆਂ ਦੇ ਉੱਤੇ ਕੀਤੇ ਆ। ਜੇ ਉਹਨਾਂ ਨੇ ਏਜੰਸੀਆਂ ਦੇ ਇਸ਼ਾਰਿਆਂ ਦੇ ਉੱਤੇ ਫੈਸਲੇ ਕੀਤੇ ਨੇ ਤਾਂ ਤੁਸੀਂ ਉਹ ਫੈਸਲੇ ਉਸ ਵੇਲੇ ਸਿਰ ਝੁਕਾ ਕੇ ਕਿਉਂ ਪ੍ਰਵਾਨ ਕੀਤੇ? ਸਜ਼ਾਵਾਂ ਤੁਸੀਂ ਰੂਪ ਦੇ ਵਿੱਚ ਤੁਸੀਂ ਜਾ ਕੇ ਭਾਂਡੇ ਵੀ ਮਾਂਜੇ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰਾਈ, ਤੁਸੀਂ ਹਰ ਗੱਲ ਨੂੰ ਪ੍ਰਵਾਨ ਕੀਤਾ, ਲੇਕਿਨ ਉਸ ਤੋਂ ਬਾਅਦ ਫਿਰ ਤੁਸੀਂ ਰਾਜਸੀ ਫੈਸਲੇ ਜਿਹੜੇ ਤੁਹਾਡੇ ਉੱਤੇ ਲਾਗੂ ਹੋਣੇ ਸੀ ਉਹਨਾਂ ਨੂੰ ਤੁਸੀਂ ਪ੍ਰਵਾਨ ਨਹੀਂ ਕੀਤਾ। ਤੇ ਜੇ ਮੰਨ ਲਓ ਇਹਨਾਂ ਦੀ ਇਹ ਵੀ ਗੱਲ ਮੰਨ ਲਈਏ ਕਿ ਜੇ ਉਹ ਬੀਜੇਪੀ ਦੇ ਨਾਲ ਸਾਂਠਗਾਂਠ ਰੱਖਣ ਵਾਲੇ ਆ, ਤਾਂ ਫਿਰ ਉਹ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰੂਪ ਵਿੱਚ ਕਿਵੇਂ ਸੇਵਾਵਾਂ ਦੇ ਰਹੇ ਨੇ?
ਜੀ।
ਮਤਲਬ ਇਹ ਆ ਕਿ ਇਹ ਪਿਕ ਐਂਡ ਚੂਜ਼ ਕਰਦੇ ਆ ਔਰ ਆਪਣੀ ਗੱਲ ਨੂੰ ਮਨਾਉਣ ਵਾਸਤੇ। ਤੁਸੀਂ ਦੇਖੋ, ਗਿਆਨੀ ਕੁਲਦੀਪ ਸਿੰਘ ਗੱੜਗੱਜ ਨੂੰ ਇੱਕਦਮ ਹੀ ਇਹ ਸਾਹਮਣੇ ਲੈ ਆਏ ਔਰ ਦਿੱਲੀ ਦੇ ਵਿੱਚ ਬੈਠੇ ਹੋਏ ਉਹ ਆਗੂ ਜਿਹੜੇ ਬਾਦਲ ਦਲ ਨੂੰ, ਬਾਦਲ ਪਿਓ ਪੁੱਤਾਂ ਨੂੰ ਗਾਲਾਂ ਕੱਢਦੇ ਥੱਕਦੇ ਨਹੀਂ ਸੀ, ਚਾਹੇ ਉਹ ਸਰਨਾ ਸਾਹਿਬ ਸੀ, ਚਾਹੇ ਮਨਜੀਤ ਸਿੰਘ ਜੀਕੇ ਸੀ, ਉਹਨਾਂ ਦੇ ਕਹੇ ਦੇ ਉੱਤੇ ਜਿਹੜਾ ਜਥੇਦਾਰ ਅਪੁਆਇੰਟ ਕੀਤਾ ਗਿਆ ਤੇ ਉਸ ਜਥੇਦਾਰ ਦੇ ਕੋਲੋਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਫੈਸਲੇ ਕਰਵਾਉਣੇ ਆ, ਉਹ ਉਸ ਵਕਤ ਪਤਾ ਲੱਗਣਾ ਕੌਮ ਨੇ ਕਿ ਇਸ ਜਥੇਦਾਰ ਨੂੰ ਕਿੰਨਾ ਕੁ ਪ੍ਰਵਾਨ ਕੀਤਾ ਸੀ, ਕਿਉਂਕਿ ਜਦੋਂ ਕੌਮ ਸਾਰਾ ਕੁਝ ਦੇਖ ਰਹੀ ਹੈ, ਉਹਨਾਂ ਨੂੰ ਇਹ ਪਤਾ ਹੈ ਕਿ ਇਹ ਜਿਹੜੇ ਫੈਸਲੇ ਕਰਵਾ ਰਹੇ ਆ ਧੱਕੇ ਦੇ ਨਾਲ, ਇਹਨਾਂ ਫੈਸਲਿਆਂ ਦਾ ਕਿਤੇ ਵੀ ਕੋਈ ਪ੍ਰਭਾਵ ਨਜ਼ਰ ਨਹੀਂ ਆਉਂਦਾ। ਠੀਕ ਹੈ, ਕੌਮ ਕਈ ਵਾਰੀ ਮਹਿਸੂਸ ਕਰਦੀ ਹੈ ਕਿ ਨਹੀਂ, ਹਰ ਦਿਨ ਆਪਣਾ ਜਲੂਸ ਆਪ ਨਾ ਕਢਵਾਈਏ, ਨਾ ਮੀਡੀਆ ਦੇ ਵਿੱਚ ਜਾਈਏ, ਲੇਕਿਨ ਸਵਾਲ ਸਭ ਤੋਂ ਵੱਡਾ ਇਹੋ ਹੀ ਉੱਠਦਾ ਹੈ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਹੈ, ਇਹ ਸਿਰਫ ਤੇ ਸਿਰਫ ਆਪਣੇ ਨਿੱਜ ਨੂੰ ਪਾਲਣ ਵਾਸਤੇ ਕੀਤਾ ਜਾ ਰਿਹਾ ਔਰ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਕੀਤਾ ਜਾ ਰਿਹਾ।
ਸ਼ੁਕਰੀਆ ਪੀਰ ਮੁਹੰਮਦ ਸਾਹਿਬ ਸਾਡੇ ਨਾਲ ਜੁੜਨ ਲਈ।